ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ, ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ 'ਚ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ ਤੇ ਆਪਾਂ ਆ ਗਏ ਡਿਊਟੀ ਤੇ ਘਰੋਂ। ਹੁਣ ਤੁਸੀਂ ਦੇਖਣੇ ਡਿਊਟੀ ਵਾਲੇ ਬਲੌਗ। ਤੇ ਪਲਾਂਟ 'ਚ ਆ ਗਏ ਆਪਾਂ, ਬੂਟਾਂ 'ਚ ਆ ਗਏ ਆਪਾਂ ਆਪਣੀ ਔਕਾਤ ਦੇ ਵਿੱਚ, ਬਹੁਤ ਘੁੰਮ ਫਿਰ ਲਿਆ ਤੇ ਬਲੌਗ ਆਪਾਂ ਕਰਦੇ ਸਟਾਰਟ। ਆਪਾਂ ਅੱਜ ਸਾਰੀ ਰਾਤ ਕੀ ਕਰਦੇ ਆ ਤੁਹਾਨੂੰ ਦਿਖਾਉਣੇ। ਇੱਧਰ ਇੱਕ ਬੰਦਾ ਟੱਕਰਿਆ ਫੋਨ ਤੇ, ਬਾਕੀ ਬੰਦੇ ਆਪਣੇ ਸਾਰੇ ਅੰਦਰ, ਸਾਰਿਆਂ ਨਾਲ ਮਿਲਾਉਣੇ ਤੁਹਾਨੂੰ। ਗੁਪਤਾ, ਗੁਪਤਾ ਨੂੰ ਦੇਣੀ ਪੱਥਰੀ ਦੀ ਦਵਾਈ। ਲੈ ਗੁਪਤਾ, इसको पूरे को एक बार मुंह में डाल के ऊपर से खारा पी लेने का, नहीं तो पानी का गिलास, ठीक है?
पानी भी पी। Hi darling, hi darling, I love you.
पानी पी सकते। हाय Shami बदमाश, शमी बदमाश, इधर देख बदमाश।
कब आया मेरी जान? वो दिमाग कमजोर हो गया, ਸੈੱਲ ਡਾਊਨ ਹੋ ਗਏ ਮੇਰੇ, ਬੈਟਰੀ ਡਾਊਨ ਹੋ ਗਈ, ਬੈਟਰੀ ਚਾਰਜ ਕਰਨ ਵਾਲੀ ਹੋ ਗਈ ਇਹਦੀ ਵੀ ਬੈਟਰੀ।
ये क्या हाल चाल, ठीक ठाक है?
ਇਹ ਰਘੂ बढ़िया।
और जी
ਕਰ
क्या हाल चाल? परशु सोना सिंह सीता रेड हार्ट।
ਇਹ ਆਓ ਕਿਦੇ ਆਉੜੇ
ਹਾਂਜੀ,
ਤੇ ਬਾਹਰ ਬਾਹਰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ।
ਤੂੰ ਇੱਕ ਬਾਹਰ ਲਾ ਗਿਆ
ਸਾਡੇ ਨਵੇਂ ਮਹਿਮਾਨ,
ਮੈਂ ਨਹੀਂ ਆ, ਬਹੁਤ ਪੁਰਾਣੇ ਆ।
ਬਹੁਤ ਪੁਰਾਣੇ ਪਰ ਇੱਥੇ ਨਵੇਂ।
ਨਹੀਂ, ਇੱਥੇ ਨਵੇਂ ਆ ਗਏ।
ਆ ਵੀ ਨਵਾਂ ਆਇਆ।
ਇਧਰ ਹਰਮਨ, ਸਤਿ ਸ੍ਰੀ ਅਕਾਲ ਜੀ।
ਇਹਦਾ ਜ਼ਿਕਰ ਕਰ ਮਾਮਾ, ਮਾਮਾ ਜੀ। ਮੁੜਦੇ ਨੀ ਤੂੰ ਮਾਮੇ ਨੂੰ।
ਤੂੰ ਬੜੀ ਅੱਖ ਨਿੱਕੀ ਜਿਹੀ ਕੀਤੀ। ਹੋਰ ਫਿਰ ਤੁਸੀਂ ਅਜੇ ਤਿਆਰ ਨਹੀਂ ਹੋਏ ਮੇਰੇ ਆਉਂਦੇ ਨੂੰ?
ਰੈਡੀ।
ਜੈਕਟਾਂ ਖਰੀਦ ਕੇ ਲਿਆਇਆ ਮੈਂ ਤੁਹਾਡੇ ਲਈ ਉੱਠੋ ਉੱਠੋ ਸਪੈਸ਼ਲ।
ਯੰਗੋ ਯੰਗ ਹੋਇਆ ਪਿਆ, ਕੰਮ ਤੇ ਰੈਡੀ ਹੋਇਆ ਪਿਆ।
ਮਿਲਦੇ ਹਾਂ ਅੱਜ ਸਾਰੀ ਰਾਤ ਕੀ ਕਰਦੇ ਆ।
ਅੱਜ ਗਲਟ ਸ਼ਿਫਟ ਕਰਨੇ ਆ ਤਿੰਨ ਨਾ।
ਇਸ ਏਸੀ ਚੱਲਣ ਦਾ ਸੋਲਾਂ ਦੇ, ਸੌਣ ਨੂੰ ਜੀ ਕਰਦਾ।
ਅੱਜ ਅਸੀਂ ਤਿੰਨ ਗਲਟ ਸ਼ਿਫਟ ਕਰਕੇ
ਸੋਨਿਆ ਕਰੇ ਨਾ ਅੱਗੇ ਪਿੱਛੇ ਮਾਰਜਿੰਗ ਕੀਤੀ ਕਿੱਥੇ
ਹਾਂ,
ਇਹ ਸੋਣਾ।
ਕਿੱਥੇ ਲਾਈ?
ਫੇਰ ਸੌਣਾ। ਚਲੋ ਵੀ ਜਾਂਗੀ ਜਾਂਗੀ।
ਰੁੱਖ ਲਾ ਕੇ ਲਾ ਇਹਨੂੰ ਅੱਗੇ ਲੈ ਲੈ ਕੇ ਜਾਂਦੇ ਪੈਸੇ ਭੈਣ ਦੀ।
ਲਓ ਵੀ ਮਿੱਤਰੋ, ਆਪਾਂ ਆਪਣੀਆਂ ਕਰੇਨਾਂ ਤੇ ਪਹੁੰਚ ਗਏ, ਆਣ ਕੇ ਮਾਹੌਲ ਚੱਲ ਦੇਖਿਆ। ਕਈ ਕਹਿੰਦੇ, ਕਈ ਲੋਕ ਕਹਿੰਦੇ ਪਹਾੜਾਂ ਦੇ ਘੁੰਮਦੇ, ਪਹਾੜ ਇਹੀ ਆ ਭਾਜੀ। ਇਹਨਾਂ ਪਹਾੜਾਂ ਦੇ ਵੀਡੀਓ ਆਡੀਓ ਬਣਾ ਲਈਦੀ। ਆਪਾਂ ਆਪਣੀ ਕਰੇਨ ਤੋਂ ਪਹੁੰਚੇ ਆ ਤੇ ਮਹਾਰਾਜ ਦਾ ਨਾਂ ਲਿਆ, ਰਾਣੀ ਆਪਣਾ ਸਾਥ ਦਊ ਪੂਰਾ। ਤੇ ਗਾਡਰ ਦੇਖਦੇ ਆ ਕਿੰਨੇ ਆਉਂਦੇ। ਆਹ ਲਾਈਨ ਮੈਂ ਰੱਖ ਕੇ ਗਿਆ ਸੀ ਇੱਥੋਂ ਤੱਕ, ਉਹ ਬਾਅਦ ਚ ਮੇਰੇ ਆਉਣ ਤੋਂ ਬਾਅਦ ਰੱਖੇ, ਮਤਲਬ ਜਾਣ ਤੋਂ ਬਾਅਦ ਰੱਖੇ ਆ, ਇਹ ਵੀ ਮੇਰੇ ਜਾਣ ਤੋਂ ਬਾਅਦ ਰੱਖੇ ਆ। ਤੇ ਦੇਖਦੇ ਆ ਕੀ ਮਾਹੌਲ ਚਾਲ ਬਣਦਾ, ਕਿੰਨੇ ਗਾਡਰ ਆਉਂਦੇ ਆ, ਕੀ ਕੀ ਆਪਾਂ ਕਰਦੇ ਆ। ਤੁਸੀਂ ਜੁੜੇ ਰਹੋ ਆਪਣੇ ਨਾਲ, ਸਾਰੀ ਰਾਤ ਦਾ ਬਲੌਗ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਕਿਉਂਕਿ ਗਾਡਰ ਲੈ ਕੇ ਆਉਣਾ ਹੁਣ। ਇਹ ਆਪਾਂ ਰਸਤਾ ਰੁਸਤਾ ਦੇਖਣਾ ਆ। ਗੱਡੀ ਆਪਣੀ ਉੱਧਰ ਖਲੋਤੀ ਹੈ, ਗੱਡੀ ਤੇ ਆਪਾਂ ਰਸਤਾ ਦੇਖਣ ਆਏ ਆ ਪੂਰਾ, ਮਾਹੌਲ ਚਾਲ ਕੀ ਬਣਦਾ। ਰਸਤਾ ਖਰਾਬ ਹੀ ਆ, ਮੀਂਹ ਬੱਦਲਵਾਈ ਜੀ ਫੇਰ ਹੋਈ ਹੈ, ਦੇਖੋ ਮੀਂਹ ਪੈਂਦਾ ਕਿ।
ਆ ਜਾਓ ਵੀ ਮਿੱਤਰੋ, ਦਿਖਾਉਣੇ ਤੁਹਾਨੂੰ ਅੱਗੇ ਦਾ ਮਾਹੌਲ। ਮਿੱਤਰੋ, ਗਾਡਰ ਜਿਹੜਾ ਪਹਿਲਾਂ ਆਪਣਾ ਰੋਡ ਪਾਰ ਕਰ ਆਇਆ ਤੇ ਫੌਜ ਆਪਣੀ ਗਾੜੀ ਗਾੜੀ ਆਉਂਦੀ ਦੇਖੋ, ਕਿਉਂ ਉਹਦੇ ਫਿਰਦੇ ਨਾ ਧਮਾਲਾਂ। ਤੇ ਪਹਿਲਾ ਗਾਡਰ ਆ ਗਿਆ ਆਪਣਾ, ਤੇ ਬਾਕੀ ਦੂਜਾ ਗਾਡਰ ਕਿੰਨਾ ਆਉਂਦਾ ਜਾਂ ਨਹੀਂ ਆਉਂਦਾ, ਕੀ ਕੀ ਹੁੰਦਾ ਜੇ ਤੁਹਾਨੂੰ ਦੱਸਦੇ ਆ। ਰੋਡ ਪੂਰਾ ਜਾਮ ਹੋ ਜਾਂਦਾ ਜਦੋਂ ਚੱਲਦਾ ਥੋੜ੍ਹੀ ਜਿਹਾ। ਸਭ ਪਾਰਸ ਦਾ ਕਹਿਣਾ। ਦੂਜੇ ਕਿੱਥੇ ਗਏ? ਕੀ ਕਹਿਣਾ ਤੇਰਾ?
ਮੈਂ ਕਹਿਣਾ ਕੁਛ ਨਹੀਂ।
ਹਾਂਜੀ,
ਇਹ ਗਾਡਰਾ ਤੋਂ ਲੱਥਦਾ ਨਾ ਤੇ ਜੇਸੀਬੀ ਲੈ ਕੇ ਸਿੰਗਲ ਫੁੱਲ ਖਿੱਚ ਕੇ ਲਿਆਉਣਾ ਵਾ ਕੋਈ ਲੋਡਰ ਹੈ ਨਹੀਂ ਅੱਜ।
ਹਾਂ।
ਉਹ ਲੋਡਰ ਓਕੇ ਹੋ ਗਿਆ ਕਹਿੰਦੇ, ਗਰੁੱਪ 'ਚ ਮੈਸੇਜ ਪਾਇਆ ਨਾ। ਹੈਂ, ਗਾਡਰ ਜਾਂਦੇ ਅੱਗੇ ਅੱਗੇ ਤੇ ਆਪਾਂ ਗਾਡਰ ਦੇ ਪਿੱਛੇ ਪਿੱਛੇ
धीरज, वो हाँ, क्या नाम है उसका, वो होगा ना, गौरव होगा ना।
ਹੂੰ
जब गाड़ी लेके चले गए।
ਰਹਿਣ ਦਾ ਖਲੋਤਾ ਉਹਨਾਂ ਨੇ
मुझे कल फंस गया जब क्या करेंगे, मेरे को टाइम है जब भेज जाएगा।
ਫਸ ਗਈ। ਲੋ ਵੀ ਮਿੱਤਰੋ, ਇੱਧਰ ਕਹਿੰਦੇ ਆਪਣਾ ਆਉਂਦਿਆ ਵਾ ਗਾਡਰ, ਤੇ ਉਧਰ ਉਹਦੀ ਪਾ ਉਧਰ ਉਹਦੇ ਸਰੀਏ ਨਾ ਲੰਘੇ, ਉਹਦੇ ਵਿੱਚ ਕੈਮਨ ਲੰਘਾਉਣ ਲੱਗਾ ਹੈ। ਹਾਂਜੀ, ਠੀਕ ਹੈ। ए राहुल, उधर क्या करा दिया तूने?
जबरदस्ती ठोक दिया उसने लाके।
<laughs> हैं? हाँ, क्या करें बताओ, क्या करना बताओ। हम क्या करें? हम थोड़ा तुमको बोला आगे घुसा दे जाके। तेरे को भी देखना चाहिए मेरा गाड़ी निकलेगा नहीं निकलेगा। हाँ, इसमें आपको कुछ नहीं मिलने वाला है। आप अच्छा है जैसे भी है चले जाओ बस। ਲੋ ਮਿੱਤਰੋ, ਪਿੱਛੇ ਟ੍ਰੈਫਿਕ ਹੀ ਟ੍ਰੈਫਿਕ ਆਪਣੀ। ਲੋ ਵੀ ਮਿੱਤਰੋ, ਗਾਵੜ ਦੇ ਲੋਡਰ ਨੇ ਸਾਨੂੰ ਕੀਤਾ ਖਰਾਬ। ਐਕਸਲ ਸਾਡੇ ਉੱਤੇ ਦੇ ਉੱਤੇ ਖੜੇ, ਗੱਡ ਲਾ ਕੇ ਰੱਖਿਆ ਤੇ ਲੋਡਰ ਨਾਲ ਖਿੱਚਣਾ ਤੇ ਲੋਡਰ ਹੋ ਗਿਆ ਖਰਾਬ। ਤੇ ਕੀ ਕਰ ਸਕਦੇ ਆ, ਆ ਪਹਾੜੀਆਂ ਦੇ ਵਿੱਚ ਫਸੇ ਆ ਅਸੀਂ, ਸਾਨੂੰ ਕੋਈ ਕੱਢ ਕੇ ਲੈ ਜੇ।
अभी का पता होगा।
ਔਰ ਮਿੱਤਰੋ ਮਿਲਦੇ ਆ। ਕੀ ਕਰੀਏ, ਫਸ ਗਏ ਲੋਡਰ ਦਾ ਕਰਕੇ, ਇਹਦੀ ਨਾ ਬਾਗੜ ਚੁੱਕੀ ਜਾਂਦੀ ਹੈ, ਤੇਲ ਇਹਦਾ ਪੂਰਾ ਲੀਕ ਹੋ ਗਿਆ। ਬੰਦੇ ਆਪਣੇ ਸਾਰੇ ਇੱਧਰ ਆ।
बोला था नहीं दिलीप को बोल दिया।
ਲੈ ਲੈ ਵੀ ਮਿੱਤਰਾ, ਇਹ ਗੱਡੀ ਤੋਂ ਉਸਤਾਦ ਆ ਬਾ ਗਾੜੀ ਹੋ ਗਏ, ਕੋ ਸਾਹਿਬ ਆਪ ਹੋਏ ਨੇ ਮੂਰੇ।
ਸਾਲੇ ਨੇ ਸ਼ੇਰ ਇਹਨਾਂ ਨੇ ਮਗਰੋਂ ਗੱਡੀ ਬੜੀ ਗੰਦੀ ਕੀਤੀ ਆ ਤੇ
ਉਹ ਤੇ ਮੈਂ ਗੱਡੀ ਧੋਤੀ ਭਰਾਵਾ ਜੇ।
ਕਿੱਥੋਂ ਧੋਤੀ ਤੂੰ?
ਆਹ ਵੱਡੇ ਕੋਚ ਸਾਹਿਬ ਆ ਖਲੋਤੇ, ਨਿੱਕੇ ਕੋਚ ਕੋਚ ਸਾਹਿਬ ਆ, ਸਭ ਤੋਂ ਵੱਡੇ ਕੋਚ ਸਾਹਿਬ ਉਹ ਬੈਠੇ।
ਜੈਂਗੋ ਕਰਾ ਦੇ।
ਵੀਡੀਓ ਵੀਡੀਓ ਆ ਵੀਰ ਨਵਾਂ ਮੁੰਡਾ ਆਇਆ ਏ, ਹੈਲਪਰ ਹੈਲਪਰ ਸੁਪਰਵਾਈਜ਼ਰ।
ਓਏ ਮਗਰੋਂ ਫੜ ਕੇ ਲੈ ਪੀਪੀ।
ਭਾਈ ਦਾ ਮੂੰਹ ਤੇ ਮਾਰੀ ਜਾਂਦਾ ਪਾਣੀ। ਆ ਵੇਖੋ, ਲੈ ਗੁਰੂ ਜੀ ਆਪ ਗਾੜੀ ਹੋਏ ਨੇ।
ਉਹ ਪੀਪੀ ਪੂਪੀ ਫੜ ਕੇ ਲਿਆ। ਪੀਪੀ ਕਿੱਥੇ ਆ?
ਇੱਥੇ ਮਾਰ ਪਾਣੀ ਇਹ ਸਾਹਮਣੇ, ਠੰਡੀ ਹੋਊ ਛੇਤੀ। ਪੀਪੀ ਹੈਗੀ ਨਹੀਂ ਯਾਰ, ਪੀਪੀ ਫੜ ਕੇ ਕਿੱਥੋਂ ਲਿਆਵਾਂ? ਆਹ ਵੇਖੋ ਮਿੱਤਰੋ, ਕਿੱਡਾ ਚਿੱਬ ਪਾਇਆ ਕਿਸੇ ਨੇ, ਵੇਖੋ। ਇਧਰੋਂ ਆ ਪਾਇਆ, ਪਰ ਇਹਦਾ ਲਾਈਟ ਦਾ ਬਚਾ, ਉਧਰੋਂ ਲਾਈਟ ਹੀ ਚਕਨਾ ਚੂਰ ਕਰਤੀ।
ਉਹ ਸੋਨੇ ਨੇ ਗੱਡੀ ਭੈਣ ਚੋਂ ਨੇ ਦੋਨੇ।
ਹਾਂ,
ਸੋਹਣੇ ਨੇ ਪੀਪੀ ਕੱਢ ਲਈ। ਵੇਖੋ, ਅਜੇ ਪੈਪ ਕੱਪਾਂ ਨਾਲ ਗੱਡੀ ਧੋਤੀ ਜਾ ਰਹੀ ਹੈ। ਇਧਰ ਓ ਸਾਈਡ ਆ ਓਏ, ਤੇਜ਼ ਬੜੀ ਆਉਂਦਿਆ ਏ।
ਆ ਕੱਪੜਾ ਤੋਂ ਹੀ ਮਾੜਾ ਜਿਹਾ।
ਵੇਖੋ, ਆ ਇੱਥੇ ਛੋਟਾ ਛੋਟਾ ਸਮੁੰਦਰ ਆ, ਝੀਲ।
ਇਸੇ ਝੀਲ ਚ ਤੈਨੂੰ ਮੈਂ ਕਰਾਂ ਨਵਾ ਲੈਣਾ।
ਇਹ ਇਹ ਕਾਲਾ ਨਹਾਉਣ ਹੁੰਦਾ ਰੋਜ਼ ਝੀਲ ਤੇ।
ਓਏ ਆਪਾਂ ਨੂੰ ਪੱਗਾਂ ਨਾ ਪਾਣੀ ਮਾਰੋ।
ਗੱਡੀ ਦੇ ਪਲੇਟ ਤੇ ਮਾਰ, ਪਲੇਟ ਤੇ।
ਤੇਰੇ ਹੱਥ ਟੁੱਟੇ ਵੀ ਮਿੱਤਰੋ, ਇੱਧਰ ਚੱਲਣ ਦੀਆਂ ਗੈਂਡਰੀਆਂ ਤੇ ਆਪਾਂ ਆ ਗਏ ਆ।
ਮੈਂ ਵੇਖ।
ਗਾਡਰ ਉਹ ਖਾਲੀ ਕਰ ਆਏ ਆ, ਗ੍ਰੇਡਰ ਉੱਧਰ ਹੋ ਗਿਆ ਸੀ ਓਕੇ ਰਿਪੋਰਟ ਤੇ ਚਾਲੂ ਕਰ ਆਏ ਸੀ ਜਾ ਕੇ ਉਹਨੂੰ, ਜੋ ਵੀ ਪ੍ਰੋਬਲਮ ਪੈਪ ਪੂਪ ਉਹਦੀ ਪਾਟੀ ਉਹ ਪਾ ਆਏ ਸੀ ਤੇ ਹੁਣ ਐਕਸ ਲਾਉਣ ਦਿਆ। ਇੱਕ ਕ੍ਰੇਨ ਉਹ ਆਉਂਦੀ ਆਪਣੀ, ਇੱਕ ਕ੍ਰੇਨ ਉਹ ਪੁਲ ਦੇ ਥੱਲੇ ਆਉਣੀ ਇੱਥੇ ਤੇ ਦੂਜੀ ਆਪਣੀ ਇੱਥੇ ਲੱਗੀ ਆ। ਇੱਥੋਂ ਆਪਾਂ ਆਹ ਗਾਡਰ ਹੁਣ ਲੋਡ ਕਰਕੇ ਖੜਨੇ। ਤਿੰਨ ਗਾਡਰ ਇਹ ਆ ਤੇ ਤਿੰਨ ਹੀ ਉੱਪਰਲੀ ਸਾਈਡ ਪਏ, ਉਹਨਾਂ ਗੈਂਡਰੀਆਂ ਨਾਲ ਕਰਨੇ ਆ। ਫਿਰ ਉਸ ਤੋਂ ਬਾਅਦ ਆਪਾਂ ਮੰਨ ਲਓ ਫ੍ਰੀ ਆ, ਇਹ ਤਿੰਨ ਗਾਡਰ ਆਪਣੇ ਇੱਕ ਦੋ ਦਿਨਾਂ ਦੇ ਵਿੱਚ ਹੋ ਜਾਣਗੇ। ਚਾਲੂ ਕਰ ਲਈ ਇੱਧਰ ਮੁੰਡੇ ਨੇ, ਫਟਕਾਰੇ ਛੱਡ ਲਈ ਆ ਔਰ ਕਿਉਂ ਕਰ ਗੱਲ। ਤੇ ਆ ਜਾਓ, ਆਪਾਂ ਮਿਲਦੇ ਆ ਤੁਹਾਨੂੰ ਗਾਡਰ ਲੋਡ ਕਰਕੇ।
परसों से क्या था?
ਲੋ ਵੀ ਬੰਦੇ ਕਰਨ ਦੇ ਚਿੱਕੜ ਦੇ ਵਿੱਚ ਕੰਮ ਪੂਰੇ, ਚਿੱਕੜੋ ਚਿੱਕੜੀ ਹੋਇਆ ਪਿਆ ਕੰਮ। ਇਧਰ ਪਰਸ਼ੂ ਖਲੋਤਾ, ਪਰਸ਼ਰਾਮ ਪਰਸੂ ਤੇ ਅਰਮਪ੍ਰੀਤ ਖਲੋਤੇ ਨੇ, ਡਾਇਰੈਕਸ਼ਨ ਦੇਣ ਦੇ ਨੇ ਉਹਨਾਂ ਨੂੰ ਕਿ ਕਿੱਦਾਂ ਕੰਮ ਕਰਨਾ ਤੁਸੀਂ। ਉਧਰ ਸ਼ਮੀ ਬਦਮਾਸ਼, ਪੂਰਾ ਕੰਮ ਓਕੇ ਰਿਪੋਰਟ। ਸ਼ਮੀ ਬਦਮਾਸ਼ ਓਕੇ ਰਿਪੋਰਟ ਕੰਮ ਹੋਇਆ ਵਾ। ਉਧਰ ਲਾਉਣ ਲੱਗਾ ਮੁੰਡਾ ਡੀਜ਼ਲ। ਇੱਕ ਐਕਸਲ ਆ ਗਿਆ ਵਾ ਲੋਡ ਕਰਨ ਲਈ ਤੇ ਇੱਕ ਦੂਜਾ ਐਕਸਲ ਆਊਗਾ ਤੇ ਮੰਨ ਲਓ ਅੱਧਾ ਘੰਟਾ ਹੋਰ ਅਜੇ ਲੱਗ ਜਾਣਾ ਤੇ ਛੇ ਵਜੇ ਤੱਕ ਇਹ ਗਾਡਰ ਚੱਲ ਜਾਊਗਾ ਤੇ ਕੱਲ ਨੂੰ ਬਚੂਗਾ ਇੱਕ, ਲੋਡ ਕਰਕੇ ਤੇ ਖੜਾ ਕਰ ਦਾਂਗੇ, ਇੱਕ ਛੱਡ ਆਏ। ਇਧਰ ਦੇਖੋ ਮੁੰਡਾ ਨਾਲ ਨਾਲ ਕੰਮ ਕਰਨ ਦਿਆ ਤੇ ਨਾਲ ਨਾਲ ਫਿਲਮਾਂ ਵੇਖਣ ਦਿਆ। ਕਿਆ ਹੀ ਬਾਤਾਂ। ਇਹਦੇ ਕੋਲ ਚੱਲਦੇ, ਇਹਨੂੰ ਪੁੱਛਦੇ। अरे बबुआ, हमारा भी चैनल सब्सक्राइब करो यार यूट्यूब पे। क्या बात है, एक साइड काम है। हमारा चैनल सब्सक्राइब करो। ਲੋ ਵੀ ਮਿੱਤਰੋ, ਮੀਂਹ ਬੜਾ ਆਉਂਦਾ ਹੈ, ਮੀਂਹ ਬੜਾ ਆਉਂਦਾ ਤੇ ਮੀਂਹ ਦੇ ਵਿੱਚ ਹੀ ਗਾਡਰ ਲੈ ਕੇ ਜਾਂਦਾ। ਓਏ ਹੋਏ ਹੋਏ, ਕਿਆ ਬਾਤਾਂ ਨੇ, ਮੀਂਹ ਦੇ ਵਿੱਚ ਹੀ ਲੈ ਕੇ ਜਾਂਦਾ ਤੇ ਗੱਡੀਆਂ ਦੀ ਬਹੁਤ ਜ਼ਿਆਦਾ ਟ੍ਰੈਫਿਕ ਹੋ ਗਈ। ਇਹ ਕਰਕੇ ਪਰਸ਼ੂ ਹੋਣੀ ਲੱਗੇ ਹੋਏ ਸੇਵਾ ਦੇ ਵਿੱਚ, ਮਨੁੱਖਤੇ ਮਨੁੱਖਤਾ ਸੇਵਾ ਦੇ ਵਿੱਚ ਲੱਗੇ ਹੋਏ ਪਰ ਸਿੰਘ ਪਰਸੂ ਗੱਡੀਆਂ ਕਢਾਉਂਦੇ ਹੋਏ ਛਤੜੀ ਲੈ ਕੇ।
ਉਹ ਜਾਣ ਦੇ।
ਹੈਂ ਵੀ ਸੇਵਾ ਦੇਖਣੀ ਤੇ ਦੇਖ ਲਓ, ਮਨੁੱਖਤਾ ਦੀ ਸੇਵਾ।
ਕੀ ਕਰੀਏ, ਕਰਨਾ ਪੈਣਾ, ਪਤਾ ਅਸੀਂ ਵਿਹਲੇ ਹੋ ਗਏ, ਸੋਵਾਂਗੇ ਜਾ ਕੇ।
ਪਤਾ ਵੀ ਕਰਨਾ ਪੈਣਾ ਸਾਨੂੰ। ਸੇਫਟੀ ਵਾਲੇ ਸਾਰੇ ਭੱਜ ਭੁੱਜ ਗਏ ਸਾਲੇ, ਮੀਂਹ ਚ ਕੋਈ ਨਹੀਂ। हाँ,
क्या कर रहे हो?
ब्लॉग देखता तो है नहीं तू, ना कमेंट करता ना लाइक करता।
हाँ। हाँ, टाइम कहाँ मिलता मुझे देखने को। सब करता हूँ, ओके।
ना वो देखता है।
ये तो देखना।
ਲੋ ਮਿੱਤਰੋ, ਗਾਡਰ ਚੱਲਿਆ ਕਰੇ ਇਹਨਾਂ ਦੇ ਕੋਲ, ਚੁੱਕਦੇ ਆਪਾਂ। ਪਰਸ਼ੂ ਟਾਇਰਾਂ ਵਾਲਾ, ਟਾਇਰਾਂ ਵਾਲਾ ਹੋ ਗਿਆ ਹੁਣ।
ਇਹ ਭਾਈ ਨਵਾਂ ਟਾਇਰ ਜੇਕੇ ਕੰਪਨੀ ਦਾ।
ਨਵਾਂ ਟਾਇਰ। ਹਾਂਜੀ।
ਇਹ ਵੀ ਪੰਜ ਸਾਲ ਦੀ ਗਰੰਟੀ ਦੀ ਵਾਰੰਟੀ।
ਓਕੇ ਜੀ।
ਰਿਮ ਪਰ ਪੁਰਾਣਾ ਜੇ ਰੰਗ ਕੀਤਾ।
<laughs> ਟਾਇਰ ਪੈਂਚਰ ਹੋ ਗਿਆ ਇੱਕ।
ਗੁੱਟੀ ਵੇਖੋ, ਗੁੱਟੀ ਚੈੱਕ ਕਰਾ ਦਰਸ਼ਕਾਂ ਨੂੰ।
ਦਰਸ਼ਕਾਂ ਨੂੰ ਗੁੱਟੀ ਚੈੱਕ ਕਰਾ ਲਓ।
ਗੁੱਟੀ ਵੇਖੋ ਕਿੰਨੀ ਡੂੰਘੀ ਹੈ।
ਨਵਾਂ ਟਾਇਰ, ਟਾਇਰ ਹੋ ਗਿਆ ਪੈਂਚਰ ਤੇ ਗਾਡਰ ਹੈਗਾ ਇੱਕ। ਤੇ ਅਸੀਂ ਆ ਲੋਡ ਕਰ ਹੀ ਚੱਲੀਏ ਐ ਵੀ, ਫਿਰ ਰਾਤ ਨੂੰ ਆਣ ਕੇ ਸੌਖਾ ਹੁੰਦਾ। ਕਿਉਂ ਵੀ?
ਬਾਰਾਂ ਵਜੇ ਤਾਈਂ ਫੇਰ ਆ ਜਾਣਾ ਮੂੰਹ ਚੁੱਕ
ਕਿਉਂ?
ਕੇ। ਕਰੇਨ ਵਾਲਾ ਨੀ ਪਾਉਣਾ, ਫਿਲਟਰ ਨੀ ਚੇਂਜ ਕਰਨੇ।
ਸਰਵਿਸ ਸਰਵਿਸ ਕਰ ਲਾਂਗੇ, ਦੋ ਦਿਨ ਰੁਕ ਕੇ ਕਰ ਲਾਂਗੇ।
ਤੇ
फ्री हो गया ना वो वो इससे ऊपर जाता ही नहीं है, इसीलिए बोला गुटखा लगा लो।
हाँ,
अब मान बात ही नहीं मान।
इतना बड़ा है, उसके ऊपर नहीं जाता।
नहीं जाता है, निकलता ही नहीं।